ਜਿੰਨਾ ਸਮਾਂ ਜਥੇਦਾਰ ਉਹਨਾਂ ਦੀ ਬੋਲੀ ਬੋਲਦੇ ਨੇ, ਓਨਾ ਸਮਾਂ ਉਹੀ ਨਾਅਰਾ ਲਾਉਂਦੇ ਰਹੇ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਿੰਨਾ ਚਿਰ ਅਕਾਲ ਤਖਤ ਨੂੰ ਨਿੱਜੀ ਹਿੱਤਾਂ ਲਈ ਵਰਤਣਾ ਸੀ, ਓਨਾ ਚਿਰ ਤਾਂ ਅਕਾਲ ਤਖਤ ਵੀ ਮਹਾਨ ਹੈ ਤੇ ਜਥੇਦਾਰ ਵੀ ਮਹਾਨ ਹੈ। ਤੇ ਜੇ ਜਥੇਦਾਰ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ, ਫਿਰ ਜਥੇਦਾਰ ਨੂੰ ਐਦਾਂ ਛੁੱਟੀ ਕਰਦੇ ਆ, ਮੈਨੂੰ ਮਾਫ ਕਰਿਓ, ਐਦਾਂ ਤਾਂ ਪਿੰਡ ਦੇ chowkidar ਦੀ ਵੀ ਛੁੱਟੀ ਨਹੀਂ ਹੁੰਦੀ ਜਿਵੇਂ ਜਥੇਦਾਰ ਦੀ ਕਰਦੇ ਆ। ਪਹਿਲਾਂ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਲਾਤਾ, ਅੱਜ ਅੱਜ Akal Takhat Sahib ਦੇ ਜਥੇਦਾਰ ਨੂੰ ਵੀ ਲਾਤਾ, ਕਹਿੰਦੇ ਨਹੀਂ ਜੀ ਹੁਣ ਹੋਰ ਬਣਾ ਲਏ। ਇਹ ਕਿਸ ਕਿਸਮ ਦਾ ਸਿਸਟਮ ਹੈ? ਇਹਨਾਂ ਨੂੰ ਚਾਹੀਦਾ ਗਿਆਨੀ ਗੁਰਬਚਨ ਸਿੰਘ ਵਰਗਾ ਜਥੇਦਾਰ, ਜਿਹੜਾ ਜਦੋਂ ਇਹ ਸੱਦਣ ਇਹਨਾਂ ਦੀ ਕੋਠੀ 'ਚ ਵਗ ਜੇ, ਬਿਨਾਂ ਮੰਗਿਆ ਸੌਦਾ ਸਾਧ ਨੂੰ ਮਾਫੀ ਵੀ ਦੇ ਦੇ, ਉਦਾਂ ਦੀ ਚਾਹੀਦੇ ਆ ਇਹਨਾਂ ਨੂੰ। ਪਰ ਇਦਾਂ ਦੇ ਜਥੇਦਾਰ ਨੂੰ ਕੌਮ ਪਸੰਦ ਨਹੀਂ ਕਰਦੀ, ਤੇ ਜਿਨ੍ਹਾਂ ਨੂੰ ਕੌਮ ਪਸੰਦ ਕਰਦੀ ਆ ਉਹਨਾਂ ਨੂੰ ਇਹ ਟੱਬਰ ਪਸੰਦ ਨਹੀਂ ਕਰਦਾ। ਇਸ ਕਰਕੇ ਸਾਰਾ ਮਾਹੌਲ ਹੱਲਿਆ ਹੋਇਆ। ਅਕਾਲ ਤਖਤ ਹਮੇਸ਼ਾ ਹੀ ਮਹਾਨ ਰਿਹਾ, ਅੱਜ ਵੀ ਮਹਾਨ ਹੈ ਤੇ ਮਹਾਨ ਰਹੂਗਾ। ਪਰ Akal Takhat Sahib ਦੇ ਉਹਨਾਂ ਫੈਸਲਿਆਂ ਦਾ ਹੀ ਪੰਥ ਸਵਾਗਤ ਕਰਦਾ ਹੈ ਜਿਹੜੇ ਗੁਰੂ ਦੇ ਸਿਧਾਂਤ ਮੁਤਾਬਕ ਹੁੰਦੇ ਆ। ਜਿਹੜੇ ਫੈਸਲੇ ਸਿਧਾਂਤ ਤੋਂ ਉਲਟ ਹੁੰਦੇ ਆ, ਪੰਥ ਵਿਰੋਧਤਾ ਕਰਦਾ। ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਉਹ ਵਾਪਸ ਲੈਣੀ ਪਈ ਇਹਨਾਂ ਨੂੰ। ਹੁਣ ਇਹਨਾਂ ਦੇ ਸਭ ਤੋਂ ਵੱਡਾ ਜਿਹੜਾ ਦਰਦ ਹੋਇਆ ਹੋਇਆ ਉਹ ਇਸ ਗੱਲ ਦਾ ਹੈ, ਜਿਹੜਾ ਦੋ ਦਸੰਬਰ ਨੂੰ ਫਖਰੇ ਕੌਮ ਵਾਪਸ ਲੈ ਲਿਆ ਖਿਤਾਬ। ਉੱਥੋਂ ਇਹਨਾਂ ਦਾ ਇਹ ਇੰਨੇ ਕੁ ਝੱਲੇ ਹੋ ਗਏ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੁਣ ਇਹ ਕੀ ਕਰ ਰਹੇ। ਅੱਜ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਤੇ ਹੁਣ ਜਿਹੜੇ ਜਥੇਦਾਰ ਬਣਾਏ ਆ ਉਹਨਾਂ ਸੱਜਣਾ ਦੇ ਸਿਰ ਵੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ ਹੈ ਵੀ ਹੁਣ ਉਹਨਾਂ ਨੇ ਇਸ ਟੱਬਰ ਦੀ ਵਫਾਦਾਰੀ ਕਰਨੀ ਹੈ। ਮੈਂ ਨਿੱਜੀ ਤੌਰ ਤੇ ਜਾਣਦਾ ਦੋਨਾਂ ਨੂੰ, ਕੋਈ ਐਸੀ ਗੱਲ ਨਹੀਂ। ਭਾਈ ਕੁਲਦੀਪ ਸਿੰਘ ਗੜਗੱਜ ਨਾਲ ਤਾਂ ਮੇਰੀ ਕਾਫੀ ਸਾਂਝ ਵੀ ਰਹੀ ਹੈ। ਤੇ ਹੁਣ ਇਹ ਮਰਜ਼ੀ ਉਹਨਾਂ ਦੀ ਹੈ ਕਿ ਹੁਣ ਵਫਾਦਾਰੀ ਇੱਕ ਟੱਬਰ ਦੀ ਕਰਨੀ ਹੈ ਜਾਂ ਕੌਮ ਦੀ ਕਰਨੀ ਹੈ। ਜੇ ਕੌਮ ਦੀ ਵਫਾਦਾਰੀ ਕਰੋਗੇ ਕੌਮ 'ਚ ਸਤਿਕਾਰ ਕਰੇਗੀ, ਜੇ ਟੱਬਰ ਦੀ ਕਰੋਗੇ ਫੇਰ ਨਹੀਂ ਕੌਮ ਪੁੱਛਦੀ। ਵੱਡੇ ਵੱਡੇ ਆਏ ਗਏ ਜਥੇਦਾਰ, ਕੌਣ ਪੁੱਛਦਾ? ਹੁਣ ਗਿਆਨੀ ਗੁਰਬਚਨ ਸਿੰਘ ਇੱਥੇ ਆ ਜਾਵੇ, ਇੱਥੇ ਦੋ ਸ਼ਬਦ ਥੋੜਾ ਬੋਲ ਲੂ ਉਹ। ਠੀਕ ਆ, ਆਪਣੀਆਂ ਸਟੇਜਾਂ ਤੇ ਲਾ ਆਂਦੇ ਉਹਨੂੰ ਕਥਾ ਕਰਨ। ਸ਼ਰਮ ਤਾਂ ਮੰਨਦੇ ਨਹੀਂ ਇਹ, ਨਾ ਸ਼੍ਰੋਮਣੀ ਕਮੇਟੀ ਵਾਲੇ ਮੰਨਦੇ ਆ, ਨਾ ਦਿੱਲੀ ਕਮੇਟੀ ਵਾਲੇ, ਉਹ ਵੀ ਲਾਈ ਬੈਠੇ ਹੁੰਦੇ ਕਦੇ ਕਦੇ ਬੰਗਲਾ ਸਾਹਿਬ, ਮਾਂ ਵਾਹ ਬਹੁਤ ਵਧੀਆ ਮਹਾਂਪੁਰਸ਼ ਲਾਇਆ ਹੋਇਆ। ਚੱਜ ਦੇ ਬੰਦੇ ਤਾਂ ਇਹਨਾਂ ਦੇ ਹਜਮ ਹੀ ਨਹੀਂ ਹੁੰਦੇ ਕੋਈ। ਸੋ ਇਸ ਕਰਕੇ ਪਿਆਰਿਓ, ਇਹ ਅੱਜ ਜਿਹੜੀ ਇਹਨਾਂ ਨੇ ਖੰਡਾਈ ਹੈ ਇਹ ਬਹੁਤ ਵੱਡੀ ਕਰਤੂਤ ਹੈ। ਬਾਕੀ ਮੈਂ ਬਹੁਤ ਡਿਟੇਲ ਚ ਪਾਇਆ, ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਉੱਨੀ ਸੌ ਅਠੱਤਰ ਚ ਵੀ ਹੋਇਆ ਸੀ।
ਜਦੋਂ ਸਮਾਜਿਕ ਬਾਈਕਾਟ ਕੀਤਾ ਨਿਰੰਕਾਰੀਆਂ ਦਾ, ਤਾਂ ਉਹ ਤੋਂ ਥੋੜੇ ਦਿਨਾਂ ਬਾਅਦ ਇਹ ਇਹ ਇਹਦਾ ਆਇਆ ਸੀਗਾ ਇਹਦੇ ਪਿਓ ਦਾ ਬਿਆਨ ਕਿ ਇਹ ਹੁਕਮਨਾਮਾ ਉਹਨਾਂ ਲਈ ਹੈ ਜਿਹੜੇ Akal Takhat Sahib 'ਚ ਵਿਸ਼ਵਾਸ ਰੱਖਦੇ ਆ। ਪੂਰਾ ਡਿਟੇਲ ਮੈਂ ਲਿਖ ਕੇ ਵੀ ਪਾਇਆ, ਬੋਲ ਕੇ ਵੀ ਪਾਇਆ ਕਿ ਇਹ ਤਾਂ ਲਗਾਤਾਰ ਕਰਦੇ ਆ ਨਲਾਇਕੀਆਂ। ਉਹ ਨਲਾਇਕੀਆਂ ਦੇ ਵਿੱਚ ਅੱਜ ਇਹਨਾਂ ਨੇ ਇੱਕ ਹੋਰ ਨਲਾਇਕੀ ਕੀਤੀ ਹੈ। ਤੇ ਆਪਾਂ ਸਾਰੀ ਕੌਮ ਨੇ ਸੁਚੇਤ ਰਹਿਣਾ, ਜਾਗਰੂਕ ਰਹਿਣਾ। ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਵੇਖੋ ਪੰਥ ਜਿਹੜਾ ਬਹੁਤ ਵੱਡਾ ਹੈ, ਪੰਥ ਬਹੁਤ ਵੱਡਾ ਹੈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਇੱਕ ਸਿਆਸੀ ਪਾਰਟੀ ਹੈ ਪੰਜਾਬ ਨਾਲ ਸੰਬੰਧਿਤ। ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਵੀ ਹੈ, ਪਰ ਇਸ ਪਾਰਟੀ ਦੀ ਲੜਾਈ ਨੂੰ ਪੂਰੇ ਪੰਥ ਦੀ ਲੜਾਈ ਬਣਾ ਕੇ ਪੇਸ਼ ਕਰਨਾ, ਇਹਨਾਂ ਦੀ ਪੇਸ਼ਕਾਰੀ ਤੋਂ ਵੀ ਸਦਕੇ ਜਾਈਏ। ਪੰਥ ਤਾਂ ਬਹੁਤ ਵੱਡਾ ਹੈ, ਪੰਥ ਪੂਰੇ ਵਿਸ਼ਵ 'ਚ ਵਸਦਾ ਹੈ, ਤਾਂ ਇਹਦਾ ਇਹ ਜਿਹੜਾ ਹੈ ਖੇਤਰੀ ਪਾਰਟੀ ਦੀ ਲੋੜ ਹੈ ਪੰਜਾਬ ਨੂੰ, ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ। ਪਰ ਇਹਨਾਂ ਨੇ ਤਾਂ ਅਕਾਲੀ ਦਲ ਦੀ ਰੂਹ ਦਾ ਕਤਲ ਕਰ ਦਿੱਤਾ ਸੀ ਮੋਗੇ ਕਾਨਫਰੰਸ ਦੇ ਵਿੱਚ, ਜਦੋਂ ਇਹਨੂੰ ਪੰਥਕ ਤੋਂ ਪੰਜਾਬੀ ਪਾਰਟੀ ਬਣਾ ਲਿਆ ਸੀ। ਉਹ ਲੰਮੀਆਂ ਚੌੜੀਆਂ ਗੱਲਾਂ ਨੇ। ਮੈਂ ਸਿਰਫ ਇਹੀ ਬੇਨਤੀ ਕਰੂੰਗਾ ਕਿ ਹੁਣ ਸਮਾਂ ਆ ਗਿਆ, ਦੁਨੀਆ ਭਰ ਵਿੱਚ ਵਸਦੇ ਹੋਏ ਜਿੰਨੇ ਸਿੱਖ ਨੇ, ਸੁਹਿਰਦ ਸਿੱਖ, ਉਹ ਹਿੰਮਤ ਕਰਨ, ਜ਼ੁਰਤ ਕਰਨ, ਇਸੇ ਟੌਪਿਕ ਤੇ ਸੈਮੀਨਾਰ ਰੱਖਣ ਵੱਡੇ ਵੱਡੇ, ਇੱਕ ਸਾਂਝਾ ਪ੍ਰੋਗਰਾਮ ਬਣਾਉਣ, ਕਾਮਨ ਮਿਨੀਮਮ ਪ੍ਰੋਗਰਾਮ, ਜਿਹਦੇ ਵਿੱਚ ਪਤਾ ਹੋਵੇ, ਜਿਹਦੇ ਵਿੱਚ ਇੱਕ ਘੜਿਆ ਜਾਵੇ ਕਿ Jathedar ਦੀ ਨਿਯੁਕਤੀ ਦਾ ਵਿਧੀ ਵਿਧਾਨ ਕੀ ਹੋਵੇ, ਉਹਦਾ ਕਾਰਜ ਖੇਤਰ ਕੀ ਹੋਵੇ, ਉਹਦੀ ਛੁੱਟੀ, ਉਹਦੀ ਜਿਹੜੀ ਸੇਵਾ ਮੁਕਤੀ ਹੈ ਰਿਸਪੈਕਟਡ ਢੰਗ ਨਾਲ ਕਿਵੇਂ ਹੋਵੇ। ਉਹ ਇੱਕ ਸਾਨੂੰ ਸਾਰਿਆਂ ਨੂੰ ਰਲ ਕੇ ਬਣਾਉਣਾ ਚਾਹੀਦਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਬਣਾਓ, ਸਾਰੇ ਭੈਣ ਭਰਾ ਵੱਧ ਤੋਂ ਵੱਧ ਵੋਟਾਂ ਬਣਾਓ। ਜੇ ਸੁੱਤੇ ਰਹੇ ਫਿਰ ਫੇਰ ਆ ਜਾਣਾ ਇਹਨਾਂ ਨੇ। ਔਰ ਜਿਹੜੇ ਨਵੇਂ ਬਾਦਲ ਹੈ ਉਹਨਾਂ ਤੋਂ ਵੀ ਸੁਚੇਤ ਰਹੀਏ। ਪੁਰਾਣੇ ਤੇ ਗਏ, ਨਵਿਆਂ ਤੋਂ ਵੀ ਬਚ ਕੇ ਰਹਿਣਾ। ਅਸੀਂ ਸਿਧਾਂਤ ਦੇ ਆਸ਼ਿਕ ਹਾਂ, ਕਿਸੇ ਵਿਅਕਤੀ ਦੇ ਵਿਰੋਧੀ ਜਾਂ ਵਿਅਕਤੀ ਦੇ ਪੱਖ ਵਿੱਚ ਨਹੀਂ।